ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਜਿਵੇਂ ਤੁਹਾਨੂੰ ਪਤਾ ਹੈ ਵੀ ਆਪਾਂ ਬਲੌਗ ਪਾਉਂਦੇ ਆ, ਤੇ ਜਿਹੜਾ ਮੇਰੇ ਨਾਲ ਭਰਾ ਖੜਾ ਜੀ, ਇਹ ਜ਼ਬਾਨ ਤੋਂ ਵਿਚਾਰਾ ਗੂੰਗਾ ਹੈ, ਪਰ ਬਹੁਤ ਵਧੀਆ ਬੰਦਾ ਹੈ, ਬੜੀ ਸਮਝਦਾਰੀ ਵਾਲੀ ਗੱਲ ਕਰਦਾ ਜਦੋਂ ਵੀ ਕਰਦਾ, ਪਰ ਹੈਗਾ ਗੂੰਗਾ ਹੈ, ਹੋਟਲ ਤੇ ਕੰਮ ਕਰਦਾ। ਇਹ ਇਹ ਮਿਸਤਰੀ ਹੈ, ਇਹ ਮਿਸਤਰੀ ਹੈ ਇਹ,
ਹੈਂ? ਆਹੋ, ਮੈਂ ਨਹੀਂ ਆਉਣਾ।
ਤਾਂ ਇਹ ਚੋਟੀ ਦਾ ਮਿਸਤਰੀ ਆ, ਠੀਕ ਹੈ ਜੀ। ਆਹ ਸਾਡਾ ਪੰਜਾਬੀ ਭਰਾ ਇਹ, ਠੀਕ ਹੈ, ਇਹਨਾਂ ਕੋਲੇ ਹੋਟਲ ਤੇ ਕੰਮ ਕਰਦਾ। ਇੱਧਰ ਨੂੰ ਆ, ਇੱਧਰ ਨੂੰ ਬਾਈ। ਇਹ ਗ- ਗੱਲਾਂ ਗੁੱਲਾਂ ਸਮਝਾ ਲੈਂਦਾ ਇਹ ਸਾਰੀਆਂ,
ਹਾਂ ਹਾਂ, ਗੱਲਾਂ ਇੱਦਾਂ ਹੀ ਸਮਝਾਉਂਦਾ, ਕੰਮ ਵਧੀਆ ਕਰਦਾ।
ਕੰਮ ਕੁੰਮ ਕਰਦਾ, ਬਹੁਤ ਮਿਹਨਤੀ ਆ ਹਨਾ।
ਹੂੰ।
ਦੇਖ ਲਾ ਵੀ ਗੂੰਗਾ ਹੋਣ ਦੇ ਬਾਵਜੂਦ ਵੀ ਇੰਨਾ ਕੰਮ ਕਰਦਾ ਇਹ, ਕਿੰਨਾ ਵਧੀਆ, ਮਤਲਬ ਵੀ ਮਿਹਨਤੀ ਇਨਸਾਨ ਹੈ। ਤਾਂ ਅੱਜ ਆਪਾਂ ਹੈਗੇ ਜੀ ਬਾਂਦਰਵਾੜੇ। ਆਪਾਂ ਚੱਲੇ ਸੀਗੇ ਜੈਪੁਰ ਤੋਂ ਸੂਰਤ ਤੇ ਰਾਤ ਰੁਕੇ ਸੀਗੇ ਬਾਬੇ ਦੇ ਹੋਟਲ ਤੇ। ਬਾਬਾ ਜੀ ਆਪ ਤਾਂ ਗਏ ਹੋਏ ਨੇ ਹਜ਼ੂਰ ਸਾਹਿਬ, ਤੇ ਇਹ ਸਾਰੇ ਭਰਾ ਇੱਥੇ ਹੀ ਨੇ, ਇਹਨਾਂ ਕੋਲੇ ਆਪਾਂ ਰੁਕਦੇ ਹਾਂ ਜੀ। ਆਪਾਂ ਤੁਹਾਨੂੰ ਇਹਨਾਂ ਦਾ ਹੋਟਲ ਵੀ ਦਿਖਾ ਦਿੰਦੇ ਹਾਂ। ਆਹ ਹੋਟਲ ਹੈ ਜੀ, ਮਿੱਠੇ ਚੌਲ ਬਣਾਉਂਦੇ ਨੇ, ਮਿੱਠੇ ਚੌਲਾਂ ਦਾ ਬਹੁਤ ਮਸ਼ਹੂਰ ਹੋਟਲ ਹੈ, ਪੰਪ ਦੇ ਸਾਹਮਣੇ ਆ, ਬਾਂਦਰਵਾੜੇ ਟੂਲ ਦੇ ਕੋਲੇ। ਬਾਹਰੋਂ ਵੀ ਦਿਖਾ ਦਿੰਦੇ ਆ। ਇਹ ਹੈ ਜੀ ਆਪਣੀ ਲੋਕੇਸ਼ਨ ਅੱਜ ਦੀ। ਸਵੇਰੇ ਸਵੇਰ ਸਵੇਰ ਦਾ ਟਾਈਮ ਹੈ ਜੀ, ਚਾਹ ਪੀਣ ਲੱਗੇ, ਚਾਹ ਪੀ ਕੇ ਤੇ ਹੁਣ ਆਪਾਂ ਹੁਣ ਇੱਥੋਂ ਹੋਵਾਂਗੇ ਜੀ ਰਵਾਨਾ। ਚਾਹ ਕਿੱਧਰ ਗਈ ਮੇਰੀ? ਇਹ ਜੀ ਚਾਹ, ਚਾਹ ਪੀ ਕੇ ਹੁਣ ਆਪਾਂ ਚੱਲਦੇ ਹਾਂ। ਸਾਡੇ ਤਾਂ ਇਹੀ ਟਰੱਕਾਂ ਦੇ ਘਰ ਨੇ ਜੀ, ਜਿੱਥੇ ਰਾਤ ਪੈ ਗਈ, ਜਿੱਥੇ ਹੋਟਲ ਦੇ ਰੁਕ ਗਏ, ਸਾਡੇ ਵਾਸਤੇ ਇਹੀ ਘਰ ਨੇ।
ਚਾਹ ਪੀਣੀ ਆ ਬਾਈ?
ਰੋਟੀ ਪਾਣੀ ਬਹੁਤ ਵਧੀਆ ਹੁੰਦਾ ਇਹਨਾਂ ਦਾ। ਤਾਂ ਚੌਲ ਵੀ ਬਣਾ, ਚੌਲ ਬਾਈ ਬਣਾਉਂਦੇ ਹੁਣ ਕਿ ਨਹੀਂ?
ਹੋਰ ਬਣਾਉਂਗਾ, ਬਾਅਦ ਚ ਬਣਾਵਾਂਗਾ।
ਮਿੱਠੇ ਚੌਲ ਬਣਾਉਂਦੇ ਆ ਗਰਮੀਆਂ 'ਚ, ਕਿਉਂਕਿ ਅੱਜ ਕੱਲ੍ਹ ਸਿਆਲ 'ਚ ਅਗਲਾ ਚੌਲ ਘੱਟ ਖਾਂਦਾ, ਇਸ ਕਰਕੇ। ਰਾਜਸਥਾਨੀ ਹੋਟਲ ਹੈ, ਬਹੁਤ ਪੁਰਾਣਾ ਹੋਟਲ ਹੈ, ਪੰਦਰਾਂ ਅਠਾਰਾਂ ਸਾਲ ਤੋਂ ਤਾਂ, ਦੋ ਹਜ਼ਾਰ ਸੱਤ ਤੋਂ ਤਾਂ ਮੈਂ ਵੀ ਆ ਰਿਹਾ ਇਸੇ ਹੋਟਲ 'ਤੇ। ਇਹ ਭਰਾ ਹੈਗਾ ਜੀ ਅੰਮ੍ਰਿਤਸਰ ਜ਼ਿਲ੍ਹੇ ਤੋਂ, ਤੇ ਹੁਣ ਤਾਂ ਰਾਜਸਥਾਨ 'ਚ ਹੀ ਰਹਿੰਦਾ, ਪਰ ਵੈਸੇ ਇਹਨਾਂ ਦਾ ਇਲਾਕਾ ਅੰਮ੍ਰਿਤਸਰ ਹੈ। ਸਾਰੇ ਜਣੇ ਵੀਡੀਓ ਨੂੰ ਜ਼ਰੂਰ ਲਾਈਕ ਐਂਡ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜ਼ਰੂਰ ਸਪੋਰਟ ਕਰਿਆ ਕਰੋ ਜੀ, ਤਾਂ ਹੀ ਜੀ ਕਰਦਾ ਵੀ ਗਾਂਹ ਵੀ ਆਪਾਂ ਵੀਡੀਓ ਬਣਾਈਏ, ਬਲੌਗ ਬਣਾਈਏ। ਜਦੋਂ ਤੁਸੀਂ ਸਪੋਰਟ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।